ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਪੀ ਆਰ ਇੱਕ ਸੌ ਛੱਬੀ ਝੋਨੇ ਦੇ ਵਿੱਚ ਜ਼ਿਆਦਾਤਰ ਕਿਹੜੀ ਬਿਮਾਰੀ ਫੈਲਦੀ ਆ ਅਤੇ ਇਹਦੇ ਚੰਗੇ ਫਟਾਰੇ ਦੇ ਲਈ ਆਪਾਂ ਨੂੰ ਕਿਹੜੀਆਂ ਖਾਦਾਂ ਵਰਤਣੀਆਂ ਚਾਹੀਦੀਆਂ ਨੇ, ਤਾਂ ਜੋ ਆਪਾਂ ਇਹਦਾ ਫਟਾਰਾ ਕਰਾ ਸਕੀਏ ਚੰਗੀ ਤਰ੍ਹਾਂ। ਤੇ ਨਾਲ ਹੀ ਆਪਾਂ ਗੱਲ ਕਰਾਂਗੇ ਇਹਦੇ ਚੰਗੇ ਝਾੜ ਦੇ ਲਈ ਆਪਾਂ ਨੂੰ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ, ਤਾਂ ਜੋ ਆਪਾਂ ਪੈਂਤੀ ਤੋਂ ਚਾਲੀ ਕੁਇੰਟਲ ਪ੍ਰਤੀ ਏਕੜ ਦੇ ਹਿਸਾਬ ਨਾਲ ਇਹਦਾ ਝਾੜ ਲੈ ਸਕੀਏ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਹੁਣ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇਹਦੇ ਚੰਗੇ ਝਾੜ ਦੇ ਲਈ ਆਪਾਂ ਨੂੰ ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ। ਜਿਵੇਂ ਕਿ ਆਪਣੇ ਜਿਹੜੇ ਕਿਸਾਨ ਭਰਾਵਾਂ ਨੇ ਹਲੇ ਝੋਨਾ ਲਾਉਣਾ, ਤਾਂ ਉਹ ਆਪਣੇ ਝੋਨੇ ਦੀ ਪਨੀਰੀ ਪੀ ਆਰ ਇੱਕ ਸੌ ਛੱਬੀ ਦੀ ਪੱਚੀ ਦਿਨਾਂ ਤੋਂ ਲੈ ਕੇ ਤੀਹ ਦਿਨਾਂ ਦੇ ਵਿਚਕਾਰ ਵੀ ਲਾ ਸਕਦੇ ਨੇ। ਜੇਕਰ ਉਸ ਤੋਂ ਆਪਾਂ ਉੱਪਰ ਲੈ ਕੇ ਜਾਂਦੇ ਹਾਂ ਇਸ ਨੂੰ ਤੀਹ ਦਿਨਾਂ ਤੋਂ, ਤਾਂ ਆਪਣਾ ਝਾੜ ਆ ਜਿਹੜਾ ਬਹੁਤ ਜ਼ਿਆਦਾ ਡਾਊਨ ਹੋ ਜਾਂਦਾ ਇਹਦੇ ਨਾਲ। ਅਤੇ ਦੂਜੇ ਨੰਬਰ 'ਤੇ ਜੇਕਰ ਆਪਾਂ ਇਸ ਦੀ ਪਨੀਰੀ ਪੱਚੀ ਦਿਨਾਂ ਤੋਂ ਘੱਟ ਘੱਟ ਲਾਵਾਂਗੇ, ਵੀਹ ਦਿਨਾਂ ਦੀ, ਬਾਈ ਦਿਨਾਂ ਦੀ ਪਨੀਰੀ ਲਾਵਾਂਗੇ, ਤਾਂ ਆਪਾਂ ਇਹਦਾ ਝਾੜ ਪੈਂਤੀ ਤੋਂ ਚਾਲੀ ਕੁਇੰਟਲ ਵੀ ਲੈ ਸਕਦੇ ਹੈਗੇ, ਕਿਉਂਕਿ ਆਪਾਂ ਪਿਛਲੇ ਸਾਲਾਂ ਦੇ ਵਿੱਚ ਤਜਰਬਾ ਦੇਖਿਆ ਇਸ ਦਾ। ਜਿਹੜੇ ਕਿਸਾਨ ਭਰਾਵਾਂ ਨੇ ਇਹ ਵੀਹ ਦਿਨਾਂ ਦੀ ਕਰਕੇ ਜਾਂ ਫਿਰ ਵੀਹ ਤਰੀਕ ਤੋਂ ਪਹਿਲਾਂ ਅਤੇ ਉਹ ਪੰਦਰਾਂ ਤਰੀਕ ਤੋਂ ਬਾਅਦ, ਜੁਲਾਈ ਤੋਂ ਬਾਅਦ ਇਹ ਝੋਨਾ ਲਾਇਆ ਸੀਗਾ ਪੀ ਆਰ ਇੱਕ ਸੌ ਛੱਬੀ, ਤਾਂ ਉਹਨਾਂ ਦਾ ਝਾੜ ਵੀ ਬੰਪਰ ਰਿਹਾ ਸੀਗਾ। ਅਤੇ ਜੇਕਰ ਆਪਣੀ ਪਨੀਰੀ ਤੀਹ ਦਿਨਾਂ ਤੋਂ ਉੱਪਰ ਲੱਗਦੀ ਹੈ ਖੇਤ ਦੇ ਵਿੱਚ, ਤਾਂ ਆਪਾਂ ਨੂੰ ਯੂਰੀਆ ਇਹਦਾ ਪੱਚੀ ਦਿਨਾਂ ਤੋਂ ਪਹਿਲਾਂ ਪਹਿਲਾਂ ਖਤਮ ਕਰ ਦੇਣਾ ਚਾਹੀਦਾ, ਤਾਂ ਜੋ ਆਪਾਂ ਇਹ ਤੋਂ ਚੰਗਾ ਝਾੜ ਲੈ ਸਕੀਏ। ਪਿਛਲੇ ਸਾਲ ਕਈ ਕਿਸਾਨ ਭਰਾਵਾਂ ਦੇ ਕਮੈਂਟ ਆਏ ਸੀ ਵੀ ਸਾਡੇ ਝੋਨੇ ਨੇ ਪੀ ਆਰ ਇੱਕ ਸੌ ਛੱਬੀ ਨੇ ਨਿਸਾਰਾ ਛੇਤੀ ਕਰਨਾ ਸ਼ੁਰੂ ਕਰਤਾ, ਅਸੀਂ ਹਾਲੇ ਚੌਥੀ ਬੋਰੀ ਰੇਹ ਦੀ ਸ਼ੁਰੂ ਕੀਤੀ ਸੀ, ਨਾਲ ਹੀ ਨਿਸਾਰਾ ਸ਼ੁਰੂ ਕਰਤਾ ਝੋਨੇ ਨੇ। ਤਾਂ ਆਪਾਂ ਤਾਂ ਇਹੀ ਕਹਿੰਦੇ ਆ ਵੀ ਜਦੋਂ ਆਪਣੀ ਪਨੀਰੀ ਆ ਜਿਹੜੀ ਤੀਹ ਦਿਨਾਂ ਤੋਂ ਉੱਪਰ ਹੋ ਜਾਂਦੀ ਆ, ਤਾਂ ਆਪਾਂ ਨੂੰ ਉਹਦਾ ਯੂਰੀਆ ਵੀ ਜਿਹੜਾ ਚਾਰ ਗੱਟੇ ਆਪਾਂ ਪਾਉਣੇ ਆ, ਤਾਂ ਪੱਚੀ ਦਿਨਾਂ ਤੋਂ ਪਹਿਲਾਂ ਪਹਿਲਾਂ ਖਤਮ ਕਰ ਦੇਣੇ ਚਾਹੀਦੇ ਨੇ, ਕਿਉਂਕਿ ਆਪਣਾ ਸਮਾਂ ਜਿਹੜਾ ਇਹ ਪਨੀਰੀ ਪਹਿਲਾਂ ਹੀ ਪੂਰਾ ਕਰ ਚੁੱਕੀ ਹੁੰਦੀ ਆ। ਤੀਹ ਦਿਨਾਂ ਤੋਂ ਉੱਪਰ ਹੋ ਗਈ ਤਾਂ ਉਹਨੇ ਫਟਾਰਾ ਪਹਿਲਾਂ ਹੀ ਕਰ ਲੈਂਦੀ ਆ ਉਹ, ਅਤੇ ਬਾਅਦ ਦੇ ਵਿੱਚ ਉਹ ਫਟਾਰਾ ਚੰਗੀ ਤਰ੍ਹਾਂ ਕਰ ਨਹੀਂ ਪਾਉਂਦੀ, ਇਸ ਲਈ ਇਹ ਨਿਸਾਰਾ ਛੇਤੀ ਕਰਨ ਲੱਗ ਜਾਂਦੀ ਆ। ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਜਦੋਂ ਵੀ ਆਪਾਂ ਕੁਛ ਵੀ ਪਾਉਣਾ ਇਹਦੇ ਵਿੱਚ ਫਟਾਰੇ ਦੇ ਲਈ, ਤਾਂ ਆਪਾਂ ਦੂਜੇ ਰੇਹ ਦੇ ਨਾਲ ਰਲਾ ਕੇ ਪਾ ਸਕਦੇ ਹਾਂ, ਜਿਵੇਂ ਜ਼ਿੰਕ ਹੋ ਗਿਆ ਤੇਤੀ ਪਰਸੈਂਟ ਵਾਲਾ, ਜਾਂ ਫਿਰ ਆਪਣਾ ਮਾਈਕਰੋ ਰਾਜਾ ਪਾਉਣਾ, ਜਾਂ ਕੋਈ ਹੋਰ ਗਰੋਥ ਪ੍ਰਮੋਟਰ ਪਾਉਣਾ ਗਾ। ਸਿਰਫ ਆਪਾਂ ਦੂਜੇ ਰੇਹ ਤੱਕ ਹੀ ਖਤਮ ਕਰ ਦਿੰਦੇ ਆਗੇ ਉਹ, ਬਾਅਦ ਦੇ ਵਿੱਚ ਉਹਦਾ ਕੋਈ ਫਾਇਦਾ ਨਹੀਂ ਹੁੰਦਾ ਪਾਉਣ ਦਾ, ਕਿਉਂਕਿ ਇਹਨੇ ਪਹਿਲਾਂ ਪਹਿਲਾਂ ਹੀ ਵੀਹ ਦਿਨਾਂ ਦੇ ਵਿੱਚ ਵਿੱਚ ਜਿਹੜਾ ਬੂਝਾ ਹੈਗਾ ਉਹ ਬਣਾ ਲੈਣਾ ਹੁੰਦਾ। ਬਾਅਦ ਦੇ ਵਿੱਚ ਆਪਾਂ ਇਕੱਲਾ ਯੂਰੀਆ ਪਾ ਦੇਣਾ ਹੁੰਦਾ, ਉਹਦੇ ਵਿੱਚ ਆਪਾਂ ਨੂੰ ਹੋਰ ਕੁਛ ਪਾਉਣ ਦੀ ਲੋੜ ਨਹੀਂ ਹੁੰਦੀ। ਅਤੇ ਹੁਣ ਜਿਵੇਂ ਇਸ ਵਾਰ ਮੂੰਗੀ ਵਾਲੇ ਖੇਤਾਂ ਦੇ ਵਿੱਚ ਪੀ ਆਰ ਇੱਕ ਸੌ ਛੱਬੀ ਲੱਗ ਰਿਹਾ ਝੋਨਾ, ਤਾਂ ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਵੀ ਆਪਾਂ ਨੂੰ ਕੀ ਪਾਉਣਾ ਚਾਹੀਦਾ। ਤਾਂ ਸਭ ਤੋਂ ਪਹਿਲਾਂ ਤਾਂ ਇਕੱਲਾ ਯੂਰੀਆ ਲਾ ਕੇ ਪੰਜ ਦਿਨਾਂ ਦੇ ਜਾਂ ਹਫ਼ਤੇ ਦੇ ਵਿੱਚ ਯੂਰੀਆ ਲਗਾ ਦਿਓ ਪਹਿਲਾਂ। ਜਦੋਂ ਝੋਨਾ ਚੱਲ ਪਿਆ ਤਾਂ ਆਪਾਂ ਉਹਦੇ ਵਿੱਚ ਇੱਕ ਤਾਂ ਕਲੋਰੋ ਜ਼ਰੂਰ ਪਾ ਦਿਓ, ਕਿਉਂਕਿ ਇਹਦੇ ਵਿੱਚ ਇੱਕ ਤਾਂ ਜੀਵ ਜੰਤੂ ਜ਼ਿਆਦਾ ਪੈਦੇ ਪੈਦਾ ਹੁੰਦੇ ਨੇ ਮੂੰਗੀ ਦੀਆਂ ਜੜ੍ਹਾਂ ਦੇ ਵਿੱਚ, ਜਦੋਂ ਗਲਦੀ ਹੈ ਵਿੱਚ ਸਿਉਂਕ ਵੀ ਪੈਣ ਦਾ ਖਤਰਾ ਹੁੰਦਾ ਝੋਨੇ ਨੂੰ। ਇਸ ਲਈ ਕਲੋਰੋ ਆ ਜਿਹੜੀ ਇਹਦੀ ਜੜ੍ਹ ਨੂੰ ਸਾਫ਼ ਰੱਖਦੀ ਹੈ ਚੰਗੀ ਤਰ੍ਹਾਂ, ਕਲੋਰੋ ਜ਼ਰੂਰ ਪਾ ਦਿਆ ਕਰੋ। ਅਤੇ ਨਾਲ ਹੀ ਉਹ ਤੋਂ ਬਾਅਦ ਆਪਾਂ ਜਿੰਕ ਪਾ ਦਿਆ ਕਰੋ ਜੂ ਦੂਜੇ ਯੂਰੀਏ ਦੇ ਨਾਲ, ਅਤੇ ਹੋਰ ਜਿਹੜਾ ਕੁਛ ਵੀ ਪਾਉਣਾ ਪਾ ਸਕਦੇ ਹਾਂ। ਇਹ ਚੀਜ਼ਾਂ ਦਾ ਆਪਾਂ ਜ਼ਰੂਰ ਧਿਆਨ ਰੱਖਿਆ ਕਰੋ, ਖਾਸ ਕਰਕੇ ਮੂੰਗੀ ਵਾਲੇ ਖੇਤਾਂ ਦੇ ਵਿੱਚ, ਕਿਉਂਕਿ ਇਸ ਵਾਰ ਮੂੰਗੀ ਜ਼ਿਆਦਾ ਬੀਜੀ ਗਈ ਸੀ ਅਤੇ ਪੀ ਆਰ ਇੱਕ ਸੌ ਛੱਬੀ ਵੀ ਝੋਨਾ ਜ਼ਿਆਦਾ ਲੱਗਿਆ ਹੈਗਾ ਮੂੰਗੀ ਵਾਲੇ ਵਾਹਣਾਂ ਦੇ ਵਿੱਚ। ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹਨੂੰ ਬਿਮਾਰੀ ਕਿਹੜੀ ਜ਼ਿਆਦਾ ਆਉਂਦੀ ਆ, ਕਿਉਂਕਿ ਇਹ ਜ਼ਿਆਦਾ ਯੂਰੀਆ ਲੈਣ ਦੇ ਕਾਰਨ ਲਹਿਰੀ ਹੋ ਜਾਂਦੀ ਆ, ਕੱਚੇ ਹੋ ਜਾਂਦੇ ਨੇ ਬੂਝੇ ਇਹਦੇ। ਉਹਦੇ ਕਾਰਨ ਇਹਦੇ ਵਿੱਚ ਗੋਹ ਵਾਲੀ ਸੁੰਡੀ ਦਾ ਅਟੈਕ ਬਹੁਤ ਜ਼ਿਆਦਾ ਆਉਂਦਾ ਗਾ, ਉਹ ਲਗਾਤਾਰ ਕਈ ਦਿਨ ਚੱਲਦਾ ਰਹਿੰਦਾ ਗਾ। ਇਸ ਲਈ ਆਪਾਂ ਨੂੰ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਗਾ। ਆਪਾਂ ਨੂੰ ਹਰ ਰੋਜ਼ ਸੁਬਾਹ ਸ਼ਾਮ ਖੇਤ ਦੀ ਨਿਗਰਾਨੀ ਰੱਖਣੀ ਚਾਹੀਦੀ ਹੈ। ਜਦੋਂ ਵੀ ਆਪਾਂ ਨੂੰ ਕਿਤੇ ਡਾਲ ਦੇ ਵਿੱਚ ਲੱਗਦੀ ਆ ਤਾਂ ਆਪਾਂ ਜਦੋਂ ਯੂਰੀਆ ਖਤਮ ਹੋ ਗਿਆ ਤਾਂ ਉਸ ਤੋਂ ਬਾਅਦ ਸਪਰੇਅ ਜ਼ਰੂਰ ਕਰ ਦਿਓ ਇਹਦੇ 'ਤੇ, ਨਹੀਂ ਇਹ ਝਾੜ 'ਤੇ ਜ਼ਰੂਰ ਅਸਰ ਪਾਊਗੀ ਆਪਣੇ ਝੋਨੇ ਦੇ। ਅਤੇ ਬਾਕੀ ਨਾਲ ਹੀ ਇਹਨੂੰ ਆਪਾਂ ਗੱਲ ਕਰਦੇ ਹਾਂ ਵੀ ਜ਼ਿਆਦਾ ਇਹ ਸੰਘਣਾ ਲਗਾਇਆ ਕਰੋ, ਕਿਉਂਕਿ ਇਹ ਫਟਾਰਾ ਬਾਹਲਾ ਕਰਦਾ ਨਹੀਂ, ਬੂਝਾ ਘੱਟ ਬਣਾਉਂਦਾ ਗਾ। ਇਸ ਲਈ ਇਹਨੂੰ ਸੰਘਣਾ ਲਾਇਆ ਕਰੋ। ਸੰਘਣੇ ਦੇ ਨਾਲ ਆਪਣਾ ਝਾੜ ਵੀ ਵਧੀਆ ਰਹਿੰਦਾ ਗਾ, ਕਿਉਂਕਿ ਇਹਦੇ ਕੋਲੇ ਸਮਾਂ ਬਹੁਤ ਘੱਟ ਹੁੰਦਾ ਬੂਝਾ ਬਣਾਉਣ ਦੇ ਲਈ, ਇਸ ਲਈ ਇਹ ਬੂਝਾ ਬਣਾਉਂਦਾ ਨਹੀਂ, ਤਾਂ ਆਪਾਂ ਸੰਘਣਾ ਲਾਇਆ ਕਰੋ। ਇਹ ਹੁਣ ਜਿਹੜਾ ਵੀਡੀਓ ਦੇ ਵਿੱਚ ਝੋਨਾ ਦੇਖਦੇ ਹੋ ਤੁਸੀਂ, ਇਹ ਆਪਾਂ ਬਾਈ ਤਰੀਕ ਨੂੰ ਲਾਤਾ ਸੀਗਾ, ਮੂੰਗੀ ਵਾਲਾ ਖੇਤ ਸੀ ਆਪਣਾ, ਬਾਈ ਤਰੀਕ ਦਾ ਲੱਗਿਆ ਵਾ, ਪੀ ਆਰ ਇੱਕ ਸੌ ਛੱਬੀ ਵੈਰਾਈਟੀ ਆ ਇਹ। ਅਤੇ ਬਾਕੀ ਆਪਾਂ ਇਹਦੇ ਉੱਪਰ ਕੱਲ੍ਹ ਇੱਕ ਕੱਟਾ ਯੂਰੀਏ ਦਾ ਵੀ ਲਾਤਾ ਅਤੇ ਹਾਲੇ ਦਵਾਈ ਕੱਖਾਂ ਵਾਲੀ ਆਪਾਂ ਪਾਈ ਨਹੀਂ, ਕਿਉਂਕਿ ਆਪਣਾ ਇਹ ਖੇਤ ਥੋੜ੍ਹਾ ਜਿਹਾ ਨੀਵਾਂ ਹੋਣ ਦੇ ਕਾਰਨ ਆਪਾਂ ਨੂੰ ਡਰ ਸੀ ਵੀ ਕਿਤੇ ਬਾਰ ਬਾਰਿਸ਼ ਦੇ ਕਾਰਨ ਝੋਨਾ ਡੁੱਬ ਨਾ ਜਾਵੇ। ਅਤੇ ਬਾਕੀ ਹਾਲੇ ਪਾਣੀ ਘਟਾ ਕੇ ਆਪਾਂ ਫਿਰ ਇਹਦੇ ਵਿੱਚ ਦਵਾਈ ਪਾਵਾਂਗੇ ਕੱਖਾਂ ਵਾਲੀ। ਅਤੇ ਬਾਕੀ ਆਪਾਂ ਕਿਸਾਨ ਭਰਾਵਾਂ ਨੂੰ ਇੱਕ ਗੱਲ ਹੋਰ ਕਹਿੰਦੇ ਆ ਵੀ ਇਹਦੇ ਉੱਪਰ ਤੇਲੇ ਵਾਲੀ ਸਪਰੇਅ ਪਹਿਲਾਂ ਹੀ ਕਰਨ ਦੀ ਕੋਈ ਬਾਹਲੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਇਹਨੂੰ ਤੇਲਾ ਬਹੁਤ ਜ਼ਿਆਦਾ ਘੱਟ ਪੈਂਦਾ ਗਾ। ਕਈ ਕਿਸਾਨ ਭਰਾ ਤਾਂ ਸੁੰਡੀ ਵਾਲੀ ਸਪਰੇਅ ਦੇ ਨਾਲ ਹੀ ਪਹਿਲੀ ਨਾਲ ਹੀ ਤੇਲੇ ਵਾਲੀ ਵੀ ਪਾ ਦਿੰਦੇ ਨੇ, ਉਹਦੇ ਵਿੱਚ ਕੋਈ ਬਾਹਲੀ ਜ਼ਰੂਰਤ ਨਹੀਂ ਹੁੰਦੀ ਸਪਰੇਅ ਪਾਉਣ ਦੀ ਆਪਾਂ ਨੂੰ ਤੇਲੇ ਵਾਲੀ, ਆਪਾਂ ਖਰਚਾ ਨਾ ਵਧਾਈਏ ਇਹਦਾ। ਇਸ ਲਈ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ ਜੇਕਰ ਆਪਾਂ ਚੰਗਾ ਝਾੜ ਲੈਣਾ ਪੀ ਆਰ ਇੱਕ ਸੌ ਛੱਬੀ ਤੋਂ, ਕਿਉਂਕਿ ਆਪਾਂ ਨੂੰ ਪਤਾ ਕਿਸਾਨ ਭਰਾਵਾਂ ਨੇ ਜਦੋਂ ਪੂਰੀਆਂ ਚੰਗੀ ਤਰ੍ਹਾਂ ਸਾਵਧਾਨੀਆਂ ਵਰਤਦੇ ਨੇ ਤਾਂ ਉਹ ਪੈਂਤੀ ਤੋਂ ਚਾਲੀ ਕੁਇੰਟਲ ਦਾ ਵੀ ਝਾੜ ਜਿਹੜਾ ਲੈ ਚੁੱਕੇ ਨੇ ਪਿਛਲੇ ਸਮੇਂ ਤੋਂ। ਆਏ ਸਾਲ ਇਹਦਾ ਝਾੜ ਆਪਾਂ ਨੂੰ ਵੱਧ ਦੇਖਣ ਨੂੰ ਮਿਲਦਾ ਗਾ, ਘੱਟ ਨਹੀਂ ਮਿਲਿਆ। ਬਾਕੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ ਵੀਡੀਓ ਦੇਖਣ ਲਈ।